ਕਹਿੰਦੇ ਨੇ ਕਿ ਮਾੜਾ ਸਮਾਂ ਜਿਹੜਾ ਸਭ ਦੀ ਪਰਖ ਕਰਾ ਦਿੰਦਾ ਗਾ, ਤੇ ਕਿਉਂ ਨਾ ਮਾੜੇ ਸਮੇਂ ਨੂੰ ਇੰਨਾ ਬਿਹਤਰ ਬਣਾਇਆ ਜਾਵੇ ਕਿ ਚੰਗਾ ਸਮਾਂ ਸਾਡਾ ਰਾਹ ਕਦੇ ਵੀ ਨਾ ਛੱਡੇ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਆਂਗੇ। ਸਾਹਿਬ ਹੋ ਗਏ ਸੀਗੇ ਰੈਡੀ ਸਕੂਲ ਜਾਣ ਲਈ ਤੇ ਉਹ ਛੋਟੀ ਮੈਡਮ ਨੂੰ ਛੱਡਣ ਜਾ ਰਹੇ ਸੀਗੇ ਘਰ। ਤੇ ਇੱਧਰ ਆਪਣੇ ਬਰਤਨ ਵਗੈਰਾ ਕਰਨ ਵਾਲੇ ਪਏ ਸੀਗੇ ਸਾਫ਼, ਤੇ ਛੋਟਾ ਸਾਹਿਬ ਚੱਲ ਗਿਆ ਸੀਗਾ ਸਕੂਲ। 9:30 9:45 ਦਾ ਟਾਈਮ ਹੋ ਗਿਆ ਸੀਗਾ। ਤੇ ਆਪਾਂ ਦੇਖ ਲੈਂਦੇ ਹਾਂ ਘਰ ਦੇ ਕੰਮ ਜਿਹੜੇ ਪੈਂਡਿੰਗ ਪਏ ਸਾਰੇ ਕਰਦੇ ਹਾਂ ਜੀ। ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ, ਸਾਡੇ ਚੈਨਲ ਤੇ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਇੱਧਰ ਆਪਾਂ ਜੀ ਖਾਣਾ ਵਗੈਰਾ ਖਾ ਲਿਆ ਸੀਗਾ, ਤੇ ਕਿਉਂਕਿ ਅੱਜ ਆਪਾਂ ਨਾ ਮਾਰਕੀਟ ਜਾਣਾ ਸੀਗਾ, ਉੱਥੇ ਬਹੁਤ ਸਾਰੇ ਪੈਂਡਿੰਗ ਕੰਮ ਪਏ ਸੀਗੇ ਆਪਣੇ ਕਰਨ ਵਾਲੇ। ਤੇ ਉਹ ਸਾਹਿਬ ਮੈਨੂੰ ਕਹਿੰਦੇ ਵੀ ਚਲੋ ਤੁਸੀਂ ਨਾਲ ਹੀ ਚੱਲ ਜਾਓ, ਕਿਉਂਕਿ ਥੋੜ੍ਹਾ ਜਿਹਾ ਮੇਰਾ ਕੰਮ ਸੀਗਾ ਜੀ, ਬੈਂਕ ਦਾ ਸੀਗਾ, ਥੋੜ੍ਹਾ ਜਿਹਾ ATM ਦਾ ਵਗੈਰਾ ਸੀਗਾ ਜੀ, ਉਹ ਅਪਲਾਈ ਕੀਤਾ ਸੀ ਆਪਾਂ ਪਹਿਲਾਂ, ਤੇ ਹੁਣ ਉਹ ਹਜੇ ਤੱਕ ਨਹੀਂ ਆਇਆ ਗਾ, ਕਿਉਂਕਿ ਪਹਿਲਾਂ ਕਾਫੀ ਟਾਈਮ ਪਹਿਲਾਂ ਕੀਤਾ ਸੀਗਾ, ਉਦੋਂ ਵੀ ਨਹੀਂ ਆਇਆ। ਸੈਕਿੰਡ ਵਾਰ ਮੈਂ ਕਰਕੇ ਆਈ ਸੀਗੀ, ਉਸ ਟਾਈਮ ਵੀ ਨਹੀਂ ਆਇਆ ਸੀਗਾ। ਤੇ ਹੁਣ ਦੇਖਦੇ ਹਾਂ ਜੀ ਅੱਜ ਉਹ ਕੀ ਕਹਿੰਦੇ ਨੇਗੇ ਬੈਂਕ ਵਾਲੇ। ਤੇ ਇਸ ਤੇ ਮੈਂ ਕਰ ਰਹੀ ਸੀ ਜਲਦੀ ਜਲਦੀ ਆਪਣੇ ਕੰਮ ਖਤਮ। ਤੇ ਇਹ ਵਾਲੀ ਪਾਈਪ ਨਾਲ ਜੀ ਸਿੰਕ ਵਗੈਰਾ ਧੋਣ ਦਾ ਵਧੀਆ ਮਤਲਬ ਸੌਖਾ ਤਰੀਕਾ ਹੈਗਾ, ਤੇ ਤਾਂ ਹੀ ਆਪਾਂ ਇਹ ਪਾਈਪ ਲਗਵਾਈ ਸੀ। ਤੇ ਇਸ ਤੋਂ ਬਾਅਦ ਮੈਂ ਸੋਚਿਆ ਵੀ ਮਧਾਣੀ ਵੀ ਲਾਈ ਦਿੰਦੀ ਹੈਗੀ, ਕਿਉਂਕਿ ਘਿਓ ਹੈਗਾ ਜਿਹੜਾ ਆ ਜਾਊਗਾ ਵਧੀਆ, ਨਾਲੇ ਮੱਖਣ ਆ ਜਾਊਗਾ, ਤੇ ਆਪਾਂ ਗਰਮ ਕਰ ਲਾਂਗੇ ਜੀ ਇਹਨੂੰ। ਤੇ ਲਓ ਜੀ ਇਹ ਕੰਮ ਵੀ ਆਪਾਂ ਫਿਨਿਸ਼ ਕਰਤਾ ਸੀਗਾ। ਤੇ ਇਸ ਤੋਂ ਬਾਅਦ ਚੱਲ ਪਾਂਗੇ ਜੀ ਆਪਾਂ ਮਾਰਕੀਟ ਨੂੰ। ਆਪਾਂ ਹੋ ਗਏ ਸੀਗੇ ਰੈਡੀ ਤੇ ਬਾਈਕ 'ਤੇ ਜਾਵਾਂਗੇ ਜੀ ਆਪਾਂ। ਤੇ ਲਓ ਦੇਖੋ ਤੁਸੀਂ, ਬੱਦਲਵਾਈ ਤਾਂ ਹੋ ਰਹੀ ਸੀ, ਬਟ ਥੋੜ੍ਹੀ ਥੋੜ੍ਹੀ ਧੁੱਪ ਵੀ ਸੀਗੀ, ਇੰਨੀ ਜ਼ਿਆਦਾ ਹੈ ਨਹੀਂ ਸੀਗੀ, ਗਰਮੀ ਵੱਧ ਰਹੀ ਸੀਗੀ। ਤੇ ਆਪਾਂ ਕਰ ਦਿੰਦੇ ਹੈਗੇ ਲੌਕ ਤੇ ਚੱਲਦੇ ਹਾਂ ਜੀ ਆਪਾਂ ਮਾਰਕੀਟ ਵੱਲ। ਤੇ ਇਹ ਦੇਖੋ ਸਾਡੇ ਘਰ ਦੀ ਗਲੀ ਹੈ ਜੀ, ਇਹਦੇ ਵਿੱਚ ਕਿਉਂਕਿ ਮੀਂਹ ਕੱਲ੍ਹ ਰਾਤੀ ਬਹੁਤ ਜ਼ਿਆਦਾ ਸੀਗਾ, ਤਾਂ ਕਰਕੇ ਪਾਣੀ ਕਾਫੀ ਜ਼ਿਆਦਾ ਭਰ ਚੁੱਕਿਆ ਸੀਗਾ, ਤੇ ਨੀਵੀਂ ਹੈ ਜੀ ਤਾਂ ਕਰਕੇ ਗਲੀ ਥੋੜ੍ਹੀ ਜਿਹੀ। ਤੇ ਇੱਧਰਲੀ ਇਹ ਵਾਲਾ ਰੋਡ ਹੈ ਜੀ ਜਿਹੜਾ, ਇਹ ਹੈਗਾ ਗਾ ਰਾਮਸਰਾ ਰੋਡ, ਆਪਾਂ ਉੱਥੋਂ ਦੀ ਹੀ ਜਾਂਦੇ ਹੁੰਦੇ ਹਾਂ ਹਰ ਇੱਕ ਵਾਰ। ਤੇ ਇਹ ਆਪਣੇ ਪਿੰਡ ਦਾ ਹੈਗਾ ਵਾਟਰ ਵਰਕਸ। ਤੇ ਇੱਧਰ ਝੋਨਾ ਲਗਾ ਰਹੇ ਸੀਗੇ ਜੀ ਮਜ਼ਦੂਰ ਤੇ ਇੱਧਰ ਪਾਣੀ ਦੀ ਘਾਟ ਕਾਰਨ ਕੁਛ ਤਾਂ ਝੋਨਾ ਮੱਚ ਰਿਹਾ ਸੀ, ਕੁਛ ਪਾਣੀ ਜ਼ਿਆਦਾ ਖੜ੍ਹ ਗਿਆ ਸੀ, ਉਹਦਾ ਕਰਕੇ ਝੋਨਾ ਮੱਚ ਰਿਹਾ ਸੀ। ਕਿਸਾਨਾਂ ਲਈ ਬਹੁਤ ਮਾੜਾ ਸਮਾਂ ਹੁੰਦਾ ਗਾ ਇਹ। ਤੇ ਇੱਧਰ ਆਏ ਸੀਗੇ ਆਪਾਂ ਇੰਸ਼ੋਰੈਂਸ ਆਫਿਸ ਦੇ ਵਿੱਚ, ਉੱਥੇ ਆਪਣਾ ਥੋੜ੍ਹਾ ਜਿਹਾ ਕੰਮ ਸੀਗਾ, ਪੇਪਰ ਵਰਕ ਸੀਗਾ, ਉਹ ਆਪਾਂ ਕਰਾਂਗੇ। ਤੇ ਇਸ ਤੋਂ ਬਾਅਦ ਆਪਾਂ ਸਾਰਾ ਕੰਮ ਨਿਬੇੜ ਕੇ ਜੀ ਕਰਤੀ ਸੀ ਘਰ ਨੂੰ ਵਾਪਸੀ। ਤੇ ਇੱਥੇ ਆ ਗਈ ਜੀ HML refinery, ਤੁਹਾਨੂੰ ਦਿਖਾਉਂਦੇ ਹਾਂ ਟਾਊਨਸ਼ਿਪ ਦਾ ਇੱਥੇ ਗੇਟ ਹੈਗਾ। ਤੇ ਮੈਂ ਥੋੜ੍ਹਾ ਜਿਹਾ ਨਾ ਵੀਡੀਓ ਮੇਥੋਂ ਇੰਨੀ ਵਧੀਆ ਨਹੀਂ ਬਣੀ ਹੋਈ ਇੱਥੇ। ਤੇ ਲਓ ਜੀ ਥੋੜ੍ਹਾ ਬਟ ਥੋੜ੍ਹਾ ਜਿਹਾ ਵਿਊ ਆਪਾਂ ਆਪਣੀ ਵੀਡੀਓ ਦੇ ਵਿੱਚ ਲੈ ਲਿਆ ਸੀਗਾ। ਤੇ ਇਸ ਤੋਂ ਬਾਅਦ ਚੱਲ ਪੈਣੇ ਜੀ ਆਪਾਂ ਆਪਣੇ ਘਰ ਨੂੰ ਵਾਪਸੀ। ਤੇ ਇਹ ਸਾਡੇ ਘਰ ਪਿੰਡ ਨੂੰ ਜਾਂਦੀ ਰੋਡ ਹੈ ਜੀ, ਤੇ ਜਿਹਦੇ ਉੱਤੇ ਹਰੇ ਭਰੇ ਦਰੱਖਤ ਲੱਗੇ ਹੋਏ ਨੇਗੇ, ਬਹੁਤ ਸੋਹਣੇ ਲੱਗਦੇ ਨੇਗੇ। ਤੇ ਲਓ ਜੀ ਆਪਾਂ ਆ ਗਏ ਸੀਗੇ ਯਾਦਵੀ ਨੂੰ ਸਕੂਲ ਤੋਂ ਚੱਕਣ, ਕਿਉਂਕਿ ਚੱਕਣ ਮਤਲਬ ਲੈਣ, ਕਿਉਂਕਿ ਛੁੱਟੀ ਦਾ ਟਾਈਮ ਹੋ ਰਿਹਾ ਸੀਗਾ। ਤੇ ਇੱਥੇ ਆਪਾਂ ਸਿਗਨੇਚਰ ਵਗੈਰਾ ਵੀ ਕਰਨੇ ਸੀਗੇ, ਰਹਿੰਦੇ ਸੀਗੇ ਮੇਰੇ ਥੋੜ੍ਹੇ ਜਿਹੇ, ਤੇ ਆਪਾਂ ਉਹ ਕਰ ਜਾਂਗੇ ਨਾਲੇ। ਤੇ ਇੱਧਰ ਆ ਰਹੇ ਸੀਗੇ ਦੇਖੋ ਬੱਚੇ, ਮੈਨੂੰ ਕਹਿੰਦੇ ਕਿ ਮੈਮ ਸਾਨੂੰ ABC ਲਿਖ ਕੇ ਦਿਖਵਾਇਓ। ਤੇ ਥੋੜ੍ਹਾ ਜਿਹਾ LED panel ਲੱਗਿਆ ਹੋਇਆ ਸੀਗਾ ਜੀ, ਇੱਥੇ ਚੱਲ ਰਿਹਾ ਸੀਗਾ।
ਤੇ ਦਿਖਾ ਦਿੰਦੇ ਜੀ ਆਪਾਂ। ਤੇ ਹੁਣ ਨਾ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕੇ ਨੇ, ਉਹ ਵਾਲੇ ਸਕੂਲ ਨਹੀਂ ਰਹੇ ਹੈਗੇ। ਤੇ ਇੱਧਰ ਆ ਗਏ ਸੀਗੇ ਜੀ ਆਪਾਂ ਘਰ, ਤੇ ਇਹਦੇ ਚੱਲ ਪਏ ਸੀ ਸਾਹਿਬ ਦੇ ਕਾਰਟੂਨ, ਤੇ ਇਹਨੂੰ ਦਿੱਤਾ ਸੀਗਾ ਜੀ ਬਨਾਨਾ ਖਾਣ ਦੇ ਲਈ। ਤੇ ਸਾਹਿਬ ਚੱਲ ਗਏ ਸੀ ਖਾਣਾ ਪਾਣੀ ਖਾ ਕੇ ਫਿਰ ਤੋਂ ਆਪਣੇ ਪਿੰਡ ਦੇ ਕੰਮ ਦੇ ਵਿੱਚ, ਤੇ ਕਿਉਂਕਿ ਉਹ ਮੋਟਰ ਵਗੈਰਾ ਬਣਾ ਕੇ ਲੈ ਕੇ ਆਏ ਸੀਗੇ ਮੰਡੀ ਤੋਂ। ਤੇ ਇੱਧਰ ਆਪਾਂ ਲੈ ਕੇ ਆਏ ਸੀ ਆਪਣੀ ਫੇਵਰੇਟ ਸਬਜ਼ੀ ਸ਼ਿਮਲਾ ਮਿਰਚ ਦੀ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਵਿਦ ਆਲੂ। ਤੇ 3:30 ਦਾ ਟਾਈਮ ਜਿਹੜਾ ਹੋ ਗਿਆ ਸੀਗਾ ਜੀ। ਤੇ ਇਹ ਤੁਹਾਨੂੰ ਦਿਖਾਉਂਦੇ, ਇਹ ਸਾਡਾ ਟੀਵੀ ਹੈ ਜੀ, ਤੇ ਇਹ ਜਿਹੜਾ ਕਦੇ ਵੀ ਅਸੀਂ ਨਾ ਤਾਂ ਸੇਲ ਕਰ ਸਕਦੇ ਹਾਂ, ਨਾ ਹੀ ਕਿਸੇ ਨੂੰ ਦੇ ਸਕਦੇ ਹਾਂ, ਕਿਉਂਕਿ ਇਹ ਮਾੜੇ ਵਕਤ ਦੇ ਵਿੱਚ ਵੀ ਸਾਡੇ ਨਾਲ ਸੀਗਾ। ਤੇ ਇਸ ਤੋਂ ਬਾਅਦ ਖਾ ਲਏ ਸੀਗੇ ਜੀ ਆਪਾਂ ਮੈਂਗੋ ਵਗੈਰਾ। ਤੇ ਸਾਹਿਬ ਦੇ ਇੱਧਰ ਦੇਖੋ ਐਕਸਰਸਾਈਜ਼ ਹੋ ਰਹੀ ਹੈ, ਜਿੰਮ ਲਗਾ ਰਹੇ ਸੀਗੇ ਛੋਟੇ ਸਾਹਿਬ। ਤੇ ਆਪਾਂ ਕਰ ਦਿਆਂਗੇ ਜੀ ਕੱਪੜੇ ਵਾਸ਼, ਕਿਉਂਕਿ ਪਏ ਸੀਗੇ, ਸਵੇਰ ਆਪਣਾ ਟਾਈਮ ਨਹੀਂ ਲੱਗਿਆ ਸੀਗਾ। ਤੇ ਇਹਨਾਂ ਨੂੰ ਆਪਾਂ ਸਬਜ਼ੀ ਵਗੈਰਾ ਆਪਾਂ ਵਾਸ਼ ਕਰਤੀ ਸੀਗੀ, ਤੇ ਇਹਨੂੰ ਬਣਾਵਾਂਗੇ ਆਪਾਂ। ਤੇ ਬਾਕੀ ਸਾਡਾ ਬਲੌਗ ਕਿਵੇਂ ਦਾ ਲੱਗਦਾ ਹੁੰਦਾ ਪਲੀਜ਼ ਜ਼ਰੂਰ ਦੱਸਿਆ ਕਰੋ ਜੀ, ਕਮੈਂਟ ਪਿਆਰੇ ਪਿਆਰੇ ਕਰ ਦਿਆ ਕਰੋ। ਤੇ ਇੱਧਰ ਆਪਾਂ ਘਿਓ ਵਗੈਰਾ ਗਰਮ ਕਰਤਾ ਸੀ। ਤੇ ਦੇਖੋ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਮਿੱਟੀ ਹੁਣ ਨਾ ਚਮਕ ਰਹੀ ਸੀਗੀ ਫਰਸ਼ ਦੇ ਉੱਪਰ, ਕਿਉਂਕਿ ਮੀਂਹ ਦੇ ਕਾਰਨ, ਹਨੇਰੀ ਦੇ ਕਾਰਨ ਬਹੁਤ ਜ਼ਿਆਦਾ ਮਿੱਟੀ ਹੋ ਗਈ ਸੀਗੀ। ਤਾਂ ਸੋਚਿਆ ਕਿ ਉਹਨਾਂ ਝਾੜੂ ਕੱਢਿਆ ਜਾਵੇ, ਗਰਮੀ ਤਾਂ ਬਹੁਤ ਜ਼ਿਆਦਾ ਸੀਗੀ। ਪਰ ਦੇਖੋ ਜੀ ਘਰ ਦੇ ਕੰਮ ਆ, ਕਿਉਂਕਿ ਆਪਣਾ ਘਰ ਸੋਹਣਾ ਲੱਗੇ ਇਹ ਆਪਾਂ ਨੂੰ ਵੀ ਚੰਗਾ ਲੱਗੇ ਤੇ ਜਿਹੜਾ ਕੋਈ ਆਪਣੇ ਘਰ ਆਉਂਦਾ ਗਾ ਉਹਨਾਂ ਨੂੰ ਵੀ ਚੰਗਾ ਲੱਗੇ। ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਵੀ ਆਪਣਾ ਘਰ ਸੋਹਣਾ ਲੱਗੇ, ਆਪਾਂ ਸੋਹਣੇ ਲੱਗੀਏ ਨਾ ਲੱਗੀਏ ਕੋਈ ਚੱਕਰ ਨਹੀਂ, ਤੇ ਆਪਣਾ ਘਰ ਵਧੀਆ ਲੱਗਣਾ ਚਾਹੀਦਾ ਗਾ। ਤੇ ਇੱਧਰ ਬਣਾ ਰਹੇ ਸੀਗੇ ਛੋਟੇ ਸਾਹਿਬ ਆਪਣੇ ਐਰੋਪਲੈਨ, ਤੇ ਕਿਉਂਕਿ ਬਚਪਨ ਦੇ ਵਿੱਚ ਅਸੀਂ ਵੀ ਬਹੁਤ ਬਣਾਉਂਦੇ ਹੁੰਦੇ ਸੀਗੇ। ਤੇ ਮੈਡਮ ਫਿਰ ਤੋਂ ਆ ਗਈ ਸੀਗੀ ਤੇ ਮੇਰੇ ਨਾਲ ਹੈਲਪ ਕਰਾ ਰਹੀ ਸੀਗੀ ਪੋਚੇ ਲਵਾਉਣ ਦੇ ਵਿੱਚ, ਤੇ ਵਿਚਾਰੀ ਨਾਲ ਖੇਡ ਜਾਂਦੀ ਆ। ਤੇ ਦੇਖੋ ਤੁਸੀਂ, ਤੇ ਹਾਂ, ਕਿਉਂਕਿ ਮੈਥੋਂ ਸਵੇਰੇ ਪੋਚੇ ਨਹੀਂ ਲੱਗੇ ਸੀਗੇ ਜੀ, ਟਾਈਮ ਹੈ ਨਹੀਂ ਸੀਗਾ ਇੰਨਾ, ਤੇ ਹੁਣ ਸੋਚਿਆ ਵੀ ਕਿਉਂ ਨਾ ਹੁਣ ਲਗਾ ਦਈਏ, ਕਿਉਂਕਿ ਮਿੱਟੀ ਕਾਰਨ ਕਾਫੀ ਗੰਦਾ ਹੋਇਆ ਪਿਆ ਸੀਗਾ ਜੀ ਕਮਰਾ, ਸਾਰੇ ਰੂਮ ਹੀ ਗੰਦੇ ਹੋਏ ਪਏ ਸੀਗੇ ਮੀਂਹ ਦਾ ਕਰਕੇ। ਤੇ ਇੱਧਰ ਆ ਗਏ ਸੀਗੇ ਬੱਚੇ ਟਿਊਸ਼ਨ ਵਾਲੇ, ਤੇ ਹੁਣ ਆਪਾਂ ਇਹਨਾਂ ਨੂੰ ਕੰਮ ਕਰਵਾ ਦਿੰਦੇ ਹਾਂ ਜੀ। ਮੈਥ, ਮੈਂ ਓਨਲੀ ਮੈਥ ਇੰਗਲਿਸ਼ ਦਾ ਕੰਮ ਕਰਵਾਉਂਦੀ ਹੁੰਦੀ ਹਾਂ ਇਹਨਾਂ ਨੂੰ, ਜਿਹੜਾ ਵੀ ਹੁੰਦਾ ਗਾ ਇਹਨਾਂ ਦਾ। ਤੇ ਆਪਾਂ ਨੂੰ ਤੇ 2-2.5 ਘੰਟੇ ਬਾਅਦ ਇਸ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ ਸੀਗਾ, 5:30 5:45 ਦਾ ਟਾਈਮ ਜਿਹੜਾ ਹੋ ਗਿਆ ਸੀਗਾ ਜੀ। ਤੇ ਆਪਾਂ ਕੱਟ ਲੈਂਦੇ ਹੈਗੇ ਸਬਜ਼ੀ, ਸ਼ਿਮਲਾ ਮਿਰਚ ਬਣਾਵਾਂਗੇ ਜੀ ਆਪਾਂ ਆਲੂ ਪਾ ਕੇ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਆਪਣੀਆਂ ਹਰੀਆਂ ਮਿਰਚ ਆਪਣੇ ਗਾਰਡਨ ਦੇ ਵਿੱਚ ਆਪਾਂ ਤੋੜ ਲਿਆਂਦੀਆਂ ਸੀਗੀਆਂ। ਤੇ ਹਨੇਰਾ ਹੋ ਗਿਆ ਸੀਗਾ। ਤੇ ਦੇਖੋ ਇਹਨਾਂ ਦੀਆਂ ਖੇਡਾਂ, ਸਾਰਾ ਸਮਾਨ ਆ ਜਿਹੜਾ ਇਹ ਮੰਜੇ ਉੱਪਰ ਇਕੱਠਾ ਕਰ ਲੈਂਦੇ ਨੇਗੇ, ਤੇ ਬਾਅਦ ਦੇ ਵਿੱਚ ਮੈਨੂੰ ਚੱਕਣਾ ਪੈਂਦਾ ਗਾ, ਇੰਨੇ ਕੰਮ ਵੱਧ ਜਾਂਦੇ ਨੇ ਬੱਚਿਆਂ ਵਾਲੇ ਘਰ। ਚਲੋ ਜੀ ਪਰਮਾਤਮਾ ਸਭ ਦੇ ਘਰੇ ਨੰਨੇ ਮੁੰਨੇ ਬੱਚੇ ਲੈ ਕੇ ਆਉਣ। ਤੇ ਇੱਧਰ ਬਣਾ ਰਹੇ ਸੀਗੇ ਜੀ ਆਪਾਂ ਸਬਜ਼ੀ, ਦੇਖੋ ਤੁਸੀਂ। ਤੇ ਆਪਾਂ ਇਹਦੇ ਵਿੱਚ ਤੇਲ ਪਾ ਲਿਆ ਸੀ, ਤੇਲ ਵਿੱਚ ਪਿਆਜ਼ ਵਗੈਰਾ ਪਾ ਲਏ ਸੀ, ਭੁੰਨ ਲਿਆ ਸੀਗਾ ਜੀ ਉਹਨਾਂ ਨੂੰ। ਤੇ ਹੁਣ ਆਪਾਂ ਸ਼ਿਮਲਾ ਮਿਰਚ ਤੇ ਆਲੂ ਪਾ ਤੇ ਸੀਗੇ, ਤੇ ਉਹਨਾਂ ਨੂੰ ਥੋੜ੍ਹਾ ਕੁ ਟਾਈਮ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ ਜਿੰਨੇ ਵੀ ਹੁੰਦੇ ਨੇਗੇ। ਤੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਢੱਕ ਦਾਂਗੇ, ਢੱਕ ਕੇ ਆਪਾਂ ਸਬਜ਼ੀ ਪਕਾਵਾਂਗੇ। ਤੇ 5 ਮਿੰਟਾਂ ਦੇ ਵਿੱਚ ਆਪਣੀ ਜਿਹੜੀ ਸਬਜ਼ੀ ਉਹ ਬਣ ਕੇ ਰੈਡੀ ਹੋ ਜਾਊਗੀ।
ਤੇ ਲੋ ਜੀ, ਆਪਣੀ ਸਬਜ਼ੀ ਸੀਗੀ ਜਿਹੜੀ ਬਣ ਗਈ ਸੀਗੀ ਤੇ ਲੁੱਕ ਇਹਦੀ ਬਹੁਤ ਸੋਹਣੀ ਆਈ ਹੈਗੀ ਤੇ ਬਿਲਕੁਲ ਵੀ ਥੱਲੇ ਨਹੀਂ ਲੱਗੀ ਕੜਾਈ ਦੇ ਵਿੱਚ ਇਹ। ਤੇ ਦੇਖੋ ਤੁਸੀਂ, ਬਹੁਤ ਸੋਹਣੀ ਲੁੱਕ ਇਹਦੀ ਸਬਜ਼ੀ ਦੀ ਆਈ ਹੈ। ਬਾਕੀ ਸਾਡੀ ਵੀਡੀਓ ਕਿਵੇਂ ਲੱਗੀ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਦੇ ਕਰੋ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਸਾਡੀਆਂ ਵੀਡੀਓ ਆ ਸਕਣ। ਤੇ ਇਸ ਤੋਂ ਬਾਅਦ ਹੋ ਗਿਆ ਸੀ ਹਨੇਰਾ ਤੇ ਭਮੱਕੜ ਜੇ ਆਉਣ ਲੱਗ ਗਏ ਸੀਗੇ ਤੇ ਅਸੀਂ ਬਣਾਈਆਂ ਮਾਂ ਪੁੱਤ ਨੇ ਹਨੇਰੇ ਦੇ ਵਿੱਚ ਰੋਟੀਆਂ ਫੋਨ ਦਾ ਲਾਈਟ ਲਗਾ ਕੇ। ਤੇ ਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। Bye bye.